ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਰੂਹ ਥੱਕ ਜਾਂਦੀ ਹੈ, ਜਦੋਂ ਦੁਨੀਆ ਦੇ ਗਮ ਸਹੇ ਨਹੀਂ ਜਾਂਦੇ, ਉਸ ਵੇਲੇ ਇੱਕ ਹੀ ਥਾਂ ਸਾਨੂੰ ਸ਼ਾਂਤੀ ਦਿੰਦੀ ਹੈ ਜੀ, ਉਹ ਹੈ ਸਾਡਾ ਪਵਿੱਤਰ ਗੁਰੂ ਘਰ, ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਰੂਹ ਨੂੰ ਆਰਾਮ ਮਿਲਦਾ ਹੈ ਜੀ। ਸੰਗਤ ਜੀ, ਜਿਵੇਂ ਕੱਪੜਾ ਧੋ ਕੇ ਸਾਫ਼ ਹੁੰਦਾ ਹੈ ਨਾ, ਉਸੇ ਤਰ੍ਹਾਂ ਗੁਰੂ ਘਰ ਵਿੱਚ ਜਾ ਕੇ ਕੁਝ ਪ੍ਰਕਾਰ ਦੀ ਸੇਵਾ ਹੁੰਦੀ ਹੈ, ਜਿਸ ਨੂੰ ਕਰਨ ਤੋਂ ਬਾਅਦ ਉਹ ਪਰਮਾਤਮਾ ਸਾਡੇ ਲੇਖ ਬਦਲ ਦਿੰਦਾ ਹੈ ਜੀ। ਜਿੰਨੀਆਂ ਵੀ ਸਾਨੂੰ ਦੁੱਖ ਤਕਲੀਫਾਂ ਹੁੰਦੀਆਂ ਹਨ, ਜਿੰਨੀਆਂ ਵੀ ਅੜਚਣਾਂ ਸਾਡੇ ਕੰਮਾਂ ਵਿੱਚ ਆਉਂਦੀਆਂ ਹਨ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਸੰਗਤ ਜੀ, ਕਈ ਵਾਰ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਕਈ ਪ੍ਰਕਾਰ ਦੇ ਪਾਪ ਹੋ ਜਾਂਦੇ ਹਨ, ਕਈ ਪ੍ਰਕਾਰ ਦੀਆਂ ਸਾਡੇ ਤੋਂ ਭੁੱਲਾਂ ਹੋ ਜਾਂਦੀਆਂ ਹਨ, ਜਿਸ ਕਰਕੇ ਵਾਹਿਗੁਰੂ ਪਰਮਾਤਮਾ ਜੀ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ ਜੀ। ਕਿਉਂਕਿ ਸੰਗਤ ਜੀ, ਅਸੀਂ ਆਪਣੇ ਪਰਮਾਤਮਾ ਤੋਂ ਬੇਮੁਖ ਹੋ ਕੇ ਚੱਲਣ ਲੱਗ ਪੈਂਦੇ ਹਾਂ, ਅਜਿਹੀਆਂ ਭੁੱਲਾਂ ਕਰ ਦਿੰਦੇ ਹਾਂ ਜੋ ਕਿ ਸਾਡੇ ਪਰਮਾਤਮਾ ਦੇ ਦਰ ਦੇ ਵਿੱਚ ਪ੍ਰਵਾਨ ਨਹੀਂ ਹੁੰਦੀਆਂ। ਇਸ ਕਰਕੇ ਸਾਨੂੰ ਉਸ ਦੇ ਦਰ ਵਿੱਚ, ਭਾਵ ਕਿ ਗੁਰੂ ਘਰ ਵਿੱਚ ਕੁਝ ਅਜਿਹੇ ਕੰਮ ਕਰਨੇ ਪੈਂਦੇ ਹਨ, ਕੁਝ ਅਜਿਹੇ ਪ੍ਰਕਾਰ ਦੀ ਸੇਵਾ ਕਰਨੀ ਪੈਂਦੀ ਹੈ ਜੋ ਕਿ ਸਾਡੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਨੂੰ ਖੁਸ਼ ਕਰ ਦੇਵੇ। ਇਸ ਕਰਕੇ ਸੰਗਤ ਜੀ, ਅੱਜ ਤੁਹਾਨੂੰ ਅਜਿਹੀਆਂ ਸੇਵਾਵਾਂ ਦੱਸਾਂਗੇ ਜਿਸ ਨਾਲ ਤੁਸੀਂ ਆਪਣੇ ਪਾਪਾਂ ਨੂੰ ਧੋ ਸਕਦੇ ਹੋ ਅਤੇ ਆਪਣੇ ਜੀਵਨ ਵਿੱਚ ਜੋ ਵੀ ਮੰਗੋਗੇ ਉਹ ਆਪਣੇ ਝੋਲੀ ਪਾ ਸਕਦੇ ਹੋ ਜੀ। ਕਿਉਂਕਿ ਸੰਗਤ ਜੀ, ਸਭ ਨੂੰ ਪਤਾ ਹੈ ਕਿ ਦੁਨੀਆ ਤੇ ਅਜਿਹੀ ਕੋਈ ਵੀ ਚੀਜ਼ ਨਹੀਂ ਹੈ ਜੋ ਸਾਨੂੰ ਕਦੇ ਨਾ ਮਿਲ ਸਕੇ। ਜੇਕਰ ਸਾਡੇ ਪਰਮਾਤਮਾ ਜੀ ਸਾਡੇ ਤੋਂ ਖੁਸ਼ ਹੁੰਦੇ ਹਨ, ਸਾਡੀ ਆਤਮਾ ਤੋਂ ਖੁਸ਼ ਹੁੰਦੇ ਹਨ, ਤਾਂ ਵਾਹਿਗੁਰੂ ਜੀ ਸਾਨੂੰ ਉਹ ਸਾਰੀਆਂ ਦਾਤਾਂ ਬਖਸ਼ ਦਿੰਦੇ ਹਨ ਜੋ ਅਸੀਂ ਆਪਣੇ ਮਨ ਵਿੱਚ ਸੋਚਦੇ ਹਾਂ, ਸਾਰੀਆਂ ਉਹ ਚੀਜ਼ਾਂ ਸਾਡੀ ਝੋਲੀ ਪਾ ਦਿੰਦੇ ਹਨ ਜੀ। ਸੰਗਤ ਜੀ, ਜਦੋਂ ਵੀ ਅਸੀਂ ਆਪਣੇ ਗੁਰੂ ਘਰ ਜਾਂਦੇ ਹਾਂ, ਅਸੀਂ ਆਮ ਹੀ ਦੇਖਦੇ ਹਾਂ ਕਿ ਕਈ ਸੰਗਤਾਂ ਦੂਸਰੀਆਂ ਸੰਗਤਾਂ ਦੇ ਜੋੜਿਆਂ ਨੂੰ ਸਾਫ਼ ਕਰਦੀਆਂ ਹਨ, ਉਹਨਾਂ ਦੀ ਧੂੜ ਮਿੱਟੀ ਨੂੰ ਸਾਫ਼ ਕਰ ਦਿੰਦੀਆਂ ਹਨ ਜੀ। ਸੰਗਤ ਜੀ, ਪਹਿਲਾਂ ਵਾਲੇ ਸਮੇਂ ਵਿੱਚ ਇਹ ਸੇਵਾ ਬਹੁਤ ਹੁੰਦੀ ਸੀ, ਪਰ ਅੱਜ ਦੇ ਸਮੇਂ ਵਿੱਚ ਇਹ ਸੇਵਾ ਬਿਲਕੁਲ ਹੀ ਘਟ ਗਈ ਹੈ ਜੀ। ਇਸੇ ਕਰਕੇ ਅੱਜ ਦੇ ਸਮੇਂ ਵਿੱਚ ਬਹੁਤ ਸਾਰੀਆਂ ਸੰਗਤਾਂ ਕਾਫੀ ਸਾਰੀਆਂ ਗੱਲਾਂ ਤੋਂ ਪਰੇਸ਼ਾਨ ਰਹਿੰਦੀਆਂ ਹਨ। ਸੱਚ ਤਾਂ ਇਹ ਆ ਕਿ ਅਸੀਂ ਸੇਵਾ ਕਰਨੀ ਭੁੱਲ ਗਏ ਹਾਂ, ਅਸੀਂ ਹੁਣ ਸ਼ਰਮ ਮੰਨਦੇ ਹਾਂ ਜੀ। ਅਸੀਂ ਆਪਣੇ ਗੁਰੂ ਘਰ ਵੀ ਜਾਂਦੇ ਹਾਂ ਤਾਂ ਕਦੇ ਪੈਦਲ ਨਹੀਂ ਜਾਂਦੇ, ਭਾਵ ਕਿ ਗੱਡੀਆਂ ਕਾਰਾਂ ਉੱਪਰ ਜਾਂਦੇ ਹਾਂ ਜੀ। ਪਹਿਲਾਂ ਲੋਕ ਸੰਗਤ ਜੀ ਕੀ ਕਰਦੇ ਸਨ ਕਿ ਗੁਰੂ ਕੋਲੇ ਤੁਰ ਕੇ ਜਾਂਦੇ ਸਨ, ਨੰਗੇ ਪੈਰੀਂ ਜਾਂਦੇ ਸਨ ਜੀ। ਪਰ ਅੱਜ ਕੱਲ੍ਹ ਤੁਰ ਕੇ ਜਾਣਾ ਬਿਲਕੁਲ ਹੀ ਬੰਦ ਹੋ ਗਿਆ ਹੈ। ਅਸੀਂ ਆਪਣੇ ਗੁਰੂ ਨੂੰ ਮਿਲਣ ਵੀ ਮੋਟਰਸਾਈਕਲ ਜਾਂ ਫਿਰ ਕਾਰਾਂ 'ਤੇ ਜਾਂਦੇ ਹਾਂ ਜੀ। ਜੇਕਰ ਜੋੜਿਆਂ ਦੀ ਗੱਲ ਕਰੀਏ ਤਾਂ ਸੰਗਤ ਜੀ, ਜੋੜਿਆਂ ਦੀ ਸੇਵਾ ਵੀ ਅੱਜ ਕੱਲ੍ਹ ਕੋਈ ਨਹੀਂ ਕਰਦਾ ਜੀ। ਇਸ ਕਰਕੇ ਤੁਸੀਂ ਇਹ ਸੇਵਾ ਜ਼ਰੂਰ ਕਰਨੀ ਹੈ। ਜਦੋਂ ਵੀ ਗੁਰੂ ਘਰ ਜਾਵੋ, ਇੱਕ ਨਾਲ ਕੱਪੜਾ ਲੈ ਕੇ ਜ਼ਰੂਰ ਜਾਵੋ ਜੀ। ਉਸ ਤੋਂ ਬਾਅਦ ਤੁਸੀਂ ਬਾਹਰ ਜਿੰਨੇ ਵੀ ਸੰਗਤ ਦੇ ਜੋੜੇ ਪਏ ਹੁੰਦੇ ਹਨ, ਉਹਨਾਂ ਨੂੰ ਸਾਫ਼ ਕਰਨਾ ਹੈ। ਸੰਗਤ ਜੀ, ਇਸ ਤਰ੍ਹਾਂ ਕਰਨ ਨਾਲ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ 'ਤੇ ਬਹੁਤ ਜ਼ਿਆਦਾ ਹੋਵੇਗੀ। ਇੰਨਾ ਪੈਸਾ ਤੁਹਾਡੇ ਕੋਲ ਆਵੇਗਾ ਕਿ ਤੁਹਾਡੇ ਤੋਂ ਸੰਭਾਲਿਆ ਨਹੀਂ ਜਾਵੇਗਾ ਜੀ।
ਦੂਸਰੀ ਸੇਵਾ ਤੁਸੀਂ ਕੀ ਕਰਨੀ ਹੈ ਕਿ ਕਈ ਵਾਰ ਕੀ ਹੁੰਦਾ ਸੰਗਤ ਜੀ, ਜੋ ਵੀ ਗੁਰੂ ਘਰਾਂ ਦੇ ਵਿੱਚ ਦਰਖਤ ਬੂਟੇ ਲੱਗੇ ਹੁੰਦੇ ਹਨ ਉਹ ਸੁੱਕ ਜਾਂਦੇ ਹਨ, ਭਾਵ ਕਿ ਉਹਨਾਂ ਦੀਆਂ ਜੜ੍ਹਾਂ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੁੰਦੀ। ਤੁਸੀਂ ਇਹ ਚੀਜ਼ਾਂ ਵੱਲ ਧਿਆਨ ਦੇਣਾ ਹੈ ਕਿ ਜਿਹੜੇ ਵੀ ਦਰਖਤ ਸਾਡੇ ਗੁਰੂ ਘਰ ਵਿੱਚ ਲੱਗੇ ਹੁੰਦੇ ਹਨ ਉਹਨਾਂ ਦੀ ਸਾਫ਼ ਸੰਭਾਲ ਤੁਸੀਂ ਕਰਨੀ ਹੈ ਜੀ। ਕਈ ਵਾਰ ਦਰਖਤਾਂ ਦੇ ਕੋਲ ਕਾਫੀ ਸਾਰੇ ਲਿਫਾਫੇ ਇਕੱਠੇ ਹੋਏ ਹੁੰਦੇ ਹਨ, ਕਾਫੀ ਸਾਰੀਆਂ ਹੋਰ ਚੀਜ਼ਾਂ ਹੁੰਦੀਆਂ ਹਨ ਜਿਹੜੀਆਂ ਕਿ ਬੂਟੇ ਨੂੰ ਅੱਗੇ ਨਹੀਂ ਵਧਣ ਦਿੰਦੀਆਂ। ਇਸ ਕਰਕੇ ਸੰਗਤ ਜੀ ਇਹ ਸੇਵਾ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਜ਼ਰੂਰ ਕਰਨੀ ਹੈ ਜੀ। ਤੁਸੀਂ ਗੁਰੂ ਘਰ ਦੇ ਵਿੱਚ ਜਿੰਨੇ ਵੀ ਛੋਟੇ ਅਤੇ ਵੱਡੇ ਪੌਦੇ ਹੁੰਦੇ ਹਨ ਉਹਨਾਂ ਨੂੰ ਕਦੇ ਵੀ ਤੁਸੀਂ ਸੁੱਕਣ ਨਹੀਂ ਦੇਣਾ ਜੀ। ਉਹਨਾਂ ਨੂੰ ਹਮੇਸ਼ਾ ਦਵਾਈ ਪਾਉਣੀ ਹੈ ਅਤੇ ਉਹਨਾਂ ਦੀ ਸਾਫ਼ ਸੰਭਾਲ ਕਰਨੀ ਹੈ ਜੀ। ਸੰਗਤ ਜੀ ਇੱਕ ਚੀਜ਼ ਤੁਸੀਂ ਜ਼ਰੂਰ ਕਰਨੀ ਹੈ ਕਿ ਗੁਰੂ ਘਰਾਂ ਦੇ ਵਿੱਚ ਆਮ ਹੀ ਅਸੀਂ ਬਹੁਤ ਸਾਰੇ ਪੰਛੀਆਂ ਨੂੰ ਦੇਖਦੇ ਹਾਂ। ਘੁੱਗੀਆਂ, ਗਟਾਰਾਂ, ਗੋਲੇ ਕਬੂਤਰ ਬਹੁਤ ਜ਼ਿਆਦਾ ਸੰਖਿਆ ਵਿੱਚ ਗੁਰੂ ਘਰਾਂ ਵਿੱਚ ਹੁੰਦੇ ਹਨ ਜੀ। ਇਹ ਰੀਤ ਪਹਿਲਾਂ ਤੋਂ ਚੱਲਦੀ ਆਈ ਹੈ ਕਿ ਪਹਿਲਾਂ ਦੇ ਲੋਕ ਕੀ ਕਰਦੇ ਸਨ ਕਿ ਗੁਰੂ ਘਰਾਂ ਵਿੱਚ ਇੱਕ ਜਗ੍ਹਾ ਹੁੰਦੀ ਸੀ, ਇੱਕ ਪਾਸੇ ਥਾਂ ਹੁੰਦੀ ਸੀ ਜਿੱਥੇ ਲੋਕ ਚੋਗਾ ਪਾਉਂਦੇ ਸਨ, ਪਾਣੀ ਦੇ ਕਟੋਰੇ ਰੱਖਦੇ ਸਨ। ਪਰ ਅੱਜ ਕੱਲ੍ਹ ਇਸ ਸੇਵਾ ਨੂੰ ਕੋਈ ਵੀ ਆਪਣੇ ਹੱਥੀਂ ਕਰਕੇ ਰਾਜੀ ਨਹੀਂ ਹੈ ਜੀ। ਕਿਸੇ ਵੀ ਗੁਰੂ ਘਰ ਵਿੱਚ ਤੁਸੀਂ ਕਦੇ ਵੀ ਪੰਛੀਆਂ ਨੂੰ ਚੋਗਾ ਪਾਇਆ ਹੋਇਆ ਕਦੇ ਨਹੀਂ ਦੇਖੋਗੇ। ਇਸ ਲਈ ਸੰਗਤ ਜੀ ਤੁਸੀਂ ਇਹ ਸੇਵਾ ਜ਼ਰੂਰ ਕਰਨੀ ਹੈ ਕਿ ਹਮੇਸ਼ਾ ਗੁਰੂ ਘਰ ਦੇ ਵਿੱਚ ਕਿਸੇ ਦਰਖਤ ਦੇ ਕੋਲ ਤੁਸੀਂ ਚੋਗਾ ਪਾ ਕੇ ਆਉਣਾ ਹੈ ਅਤੇ ਉੱਥੇ ਪਾਣੀ ਦਾ ਕਟੋਰਾ ਵੀ ਤਾਜ਼ੇ ਪਾਣੀ ਦਾ ਭਰ ਕੇ ਤੁਸੀਂ ਜ਼ਰੂਰ ਰੱਖਣਾ ਹੈ ਜੀ। ਸੰਗਤ ਜੀ ਇਹ ਸੇਵਾ ਤੁਸੀਂ ਜਿੰਨੀ ਵੀ ਕਰੋਗੇ ਨਾ, ਪਰਮਾਤਮਾ ਤੁਹਾਡੇ ਓਨੇ ਹੀ ਭਾਗ ਖੋਲ੍ਹਣਗੇ। ਜਿੰਨੀਆਂ ਤੁਸੀਂ ਮਨੋਕਾਮਨਾ ਲੈ ਕੇ ਪਰਮਾਤਮਾ ਕੋਲ ਜਾਵੋਗੇ ਉਹ ਸਾਰੀਆਂ ਅੱਧੀਆਂ ਉਸ ਵੇਲੇ ਹੀ ਪ੍ਰਵਾਨ ਹੋ ਜਾਣਗੀਆਂ ਜੀ। ਕਿਉਂਕਿ ਸਾਡੇ ਸੱਚੇ ਪਾਤਸ਼ਾਹ ਜੀ ਜਦੋਂ ਵੀ ਆਪਣੇ ਭਗਤਾਂ ਤੋਂ ਖੁਸ਼ ਹੁੰਦੇ ਹਨ ਤਾਂ ਛੱਪੜ ਪਾੜ ਕੇ ਉਹਨਾਂ ਨੂੰ ਦਾਤ ਦਿੰਦੇ ਹਨ ਜੀ। ਇਸ ਕਰਕੇ ਸੰਗਤ ਜੀ ਇਹ ਸੇਵਾ ਤੁਸੀਂ ਜ਼ਰੂਰ ਕਰਨੀ ਹੈ ਕਿ ਪੰਛੀਆਂ ਨੂੰ ਚੋਗਾ ਜ਼ਰੂਰ ਪਾਉਣਾ ਹੈ ਜੀ। ਉਸ ਦੇ ਨਾਲ ਹੀ ਸੰਗਤ ਜੀ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਗੁਰੂ ਘਰਾਂ ਵਿੱਚ ਜੋ ਕੁਰਸੀਆਂ ਲੱਗੀਆਂ ਹੁੰਦੀਆਂ ਹਨ ਜਾਂ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਲੋਹੇ ਦੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਹਨ, ਉਹਨਾਂ ਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਵੀ ਤੁਸੀਂ ਲੈਣੀ ਚਾਹੀਦੀ ਹੈ ਜੀ। ਉਹਨਾਂ ਨੂੰ ਹਮੇਸ਼ਾ ਸਾਫ਼ ਕਰਕੇ ਆਪਣੇ ਪਰਮਾਤਮਾ ਦੇ ਦਰ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ ਜੀ। ਕੋਈ ਵੀ ਅਜਿਹਾ ਕੋਨਾ ਨਹੀਂ ਹੋਣਾ ਚਾਹੀਦਾ ਜਿੱਥੇ ਸਾਨੂੰ ਧੂੜ ਮਿੱਟੀ ਦਿਸੇ ਜਾਂ ਜਿੱਥੇ ਕਚਰਾ ਦਿਸੇ ਜੀ। ਇਸ ਕਰਕੇ ਸੇਵਾ ਸੰਗਤ ਜੀ ਤੁਸੀਂ ਜ਼ਰੂਰ ਕਰਨੀ ਹੈ, ਆਪਣੇ ਮਨੋਂ ਇਸ ਸੇਵਾ ਨੂੰ ਕਰਨਾ ਹੈ ਜੀ। ਇਹ ਨਹੀਂ ਸੋਚਣਾ ਕਿ ਸਾਨੂੰ ਇਸ ਦੇ ਬਦਲੇ ਪਰਮਾਤਮਾ ਫਲ ਦੇਣਗੇ। ਵਾਹਿਗੁਰੂ ਜੀ ਕਹਿੰਦੇ ਹਨ ਕਿ ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ। ਜੇਕਰ ਤੁਸੀਂ ਕਰਮ ਚੰਗਾ ਕਰ ਰਹੇ ਹੋ ਤਾਂ ਫਲ ਕਦੇ ਵੀ ਸਾਨੂੰ ਮਾੜਾ ਨਹੀਂ ਮਿਲ ਸਕਦਾ। ਚੰਗਾ ਕਰਮ ਅਸੀਂ ਜੇਕਰ ਕਰ ਰਹੇ ਹਾਂ ਤਾਂ ਸਾਨੂੰ ਉਸ ਦਾ ਫਲ ਹਮੇਸ਼ਾ ਚੰਗਾ ਹੀ ਮਿਲੇਗਾ ਜੀ। ਸੰਗਤ ਜੀ ਉਸ ਵਿੱਚ ਦੇਰ ਹੋ ਸਕਦੀ ਹੈ ਪਰ ਪਰਮਾਤਮਾ ਜੀ ਉਹ ਕਦੇ ਨਹੀਂ ਭੁੱਲਦੇ। ਕਈ ਵਾਰ ਕੀ ਹੁੰਦਾ ਹੈ ਕਿ ਵਾਹਿਗੁਰੂ ਸਾਨੂੰ ਖੁਦ ਅਜ਼ਮਾਉਂਦੇ ਹਨ, ਉਹ ਸਾਨੂੰ ਪਰਖਦੇ ਰਹਿੰਦੇ ਹਨ ਕਿ ਕਿੰਨਾ ਕੁ ਮੇਰੇ ਲਈ ਇਹ ਕਰ ਸਕਦਾ ਹੈ।
ਇਹ ਭਗਤ ਕਿੰਨੀ ਮੇਰੇ ਲਈ ਦਿਲੋਂ ਭਾਵਨਾ ਰੱਖਦਾ ਹੈ। ਉਸ ਤੋਂ ਬਾਅਦ ਸੰਗਤ ਜੀ, ਜਦੋਂ ਪਰਮਾਤਮਾ ਜੀ ਤੁਹਾਨੂੰ ਦਾਤ ਬਖਸ਼ਣ ਲੱਗ ਜਾਣਗੇ, ਤੁਹਾਡੇ ਤੋਂ ਦਾਤਾਂ ਸੰਭਾਲੀਆਂ ਨਹੀਂ ਜਾਣਗੀਆਂ। ਇੰਨਾ ਪੈਸਾ, ਇੰਨੀ ਇੱਜ਼ਤ, ਇੰਨਾ ਮੋਹ ਪਿਆਰ, ਇੰਨੀ ਚੰਗੀ ਸਿਹਤ ਪਰਮਾਤਮਾ ਜੀ ਤੁਹਾਨੂੰ ਦੇ ਦੇਣਗੇ। ਘਰ ਵਿੱਚ ਕਦੇ ਲੜਾਈਆਂ ਨਹੀਂ ਹੋਣਗੀਆਂ, ਸਿਹਤ ਕਦੇ ਖਰਾਬ ਨਹੀਂ ਰਹੇਗੀ। ਸੰਗਤਾਂ ਕੀ ਕਹਿੰਦੀਆਂ ਹਨ ਕਿ ਸਾਡੀ ਸਿਹਤ ਖਰਾਬ ਰਹਿੰਦੀ ਹੈ, ਸਾਡਾ ਸਿਰ ਦੁਖਦਾ ਰਹਿੰਦਾ ਹੈ, ਸਾਨੂੰ ਟੈਨਸ਼ਨ ਜਾਂ ਬੇਚੈਨੀ ਰਹਿੰਦੀ ਹੈ। ਸੰਗਤ ਜੀ, ਇਸੇ ਕਰਕੇ ਹੁੰਦਾ ਹੈ ਜਦੋਂ ਅਸੀਂ ਆਪਣੇ ਪਰਮਾਤਮਾ ਦੇ ਲੜ ਨਹੀਂ ਲੱਗਦੇ, ਕੋਈ ਸੇਵਾ ਨਹੀਂ ਕਰਦੇ, ਸਿਰਫ ਮੱਥਾ ਟੇਕ ਕੇ ਮੁੜ ਆਉਂਦੇ ਹਾਂ। ਇਹ ਸੰਗਤ ਜੀ ਬਹੁਤ ਬੁਰੀ ਗੱਲ ਹੈ। ਅਸੀਂ ਜਲਦੀ ਜਲਦੀ ਜਾਂਦੇ ਹਾਂ ਤੇ ਸਿਰਫ ਮੱਥਾ ਟੇਕ ਕੇ ਸਿਰਫ ਪੰਜ ਮਿੰਟ ਬੈਠ ਕੇ ਚਲੇ ਆਉਂਦੇ ਹਾਂ ਜੀ। ਪਰਮਾਤਮਾ ਜੀ ਨੂੰ ਖੁਸ਼ ਕਰਨ ਦੇ ਲਈ ਸਿਰਫ ਮੱਥਾ ਟੇਕਣਾ ਜ਼ਰੂਰੀ ਨਹੀਂ ਹੈ ਜੀ। ਸਾਨੂੰ ਸਾਡੇ ਗੁਰੂ ਘਰ ਦੀ ਸੰਭਾਲ ਵੀ ਕਰਨੀ ਚਾਹੀਦੀ ਹੈ। ਗੁਰੂ ਘਰ ਦੇ ਵਿੱਚ ਆ ਰਹੇ ਪੰਛੀਆਂ ਨੂੰ ਵੀ ਦਾਣਾ ਪਾਉਣਾ ਚਾਹੀਦਾ ਹੈ, ਪਾਣੀ ਵੀ ਪਿਆਉਣਾ ਚਾਹੀਦਾ ਹੈ। ਉੱਥੋਂ ਦੇ ਜਿਹੜੇ ਵੀ ਪੇੜ ਪੌਦੇ ਹਨ ਜਿਨ੍ਹਾਂ ਵਿੱਚ ਪਰਮਾਤਮਾ ਜੀ ਖੁਦ ਵਸਦੇ ਹਨ, ਉਹਨਾਂ ਦੀ ਵੀ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ ਜੀ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਕੋਈ ਵੀ ਇਸ ਤਰ੍ਹਾਂ ਕਰਕੇ ਰਾਜ਼ੀ ਨਹੀਂ ਹੈਗਾ। ਇਸੇ ਕਰਕੇ ਦੁਨੀਆ 'ਤੇ ਇੰਨੇ ਜ਼ਿਆਦਾ ਕਸ਼ਟ ਹੋ ਰਹੇ ਹਨ, ਇਸੇ ਕਰਕੇ ਦੁਨੀਆ 'ਤੇ ਇੰਨੇ ਜ਼ਿਆਦੀਆਂ ਪਰੇਸ਼ਾਨੀਆਂ ਵੱਧ ਗਈਆਂ ਹਨ ਜੀ। ਇਹਨਾਂ ਚੀਜ਼ਾਂ ਵੱਲ ਸੰਗਤ ਜੀ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਜਿੰਨਾ ਅਸੀਂ ਗੁਰੂ ਦੇ ਨਾਲ ਜੁੜ ਕੇ ਰਹਾਂਗੇ, ਓਨਾ ਹੀ ਸਾਨੂੰ ਚੰਗਾ ਫਲ ਮਿਲੇਗਾ, ਓਨਾ ਹੀ ਸਾਡੇ ਘਰੇ ਪੈਸਾ ਆਵੇਗਾ। ਸੰਗਤ ਜੀ, ਪੈਸਾ ਕੋਈ ਵੱਡੀ ਚੀਜ਼ ਨਹੀਂ ਹੈਗੀ। ਜਦੋਂ ਤੁਸੀਂ ਪਰਮਾਤਮਾ ਨੂੰ ਖੁਸ਼ ਕਰ ਦਿੱਤਾ ਤਾਂ ਪੈਸਾ ਕੁਝ ਵੀ ਨਹੀਂ ਹੈਗਾ, ਸਭ ਕੁਝ ਤੁਹਾਡੇ ਘਰੇ ਬੈਠੇ ਝੋਲੀ ਪੈ ਜਾਵੇਗਾ। ਇੰਨਾ ਪੈਸਾ ਪਰਮਾਤਮਾ ਜੀ ਦੇ ਦੇਣਗੇ ਜੀ। ਜਿਹੜਾ ਵੀ ਬੰਦਾ, ਜਿਹੜੀ ਵੀ ਸੰਗਤ ਬਿਨਾਂ ਸੋਚੇ ਸਮਝੇ ਦਿਲੋਂ ਉੱਤੇ ਸੇਵਾ ਕਰਨ ਲੱਗ ਜਾਂਦੇ ਹਨ, ਤਾਂ ਪਰਮਾਤਮਾ ਜੀ ਉਹਨਾਂ ਦੀ ਲੇਖ ਬਦਲ ਦਿੰਦੇ ਹਨ। ਤੁਸੀਂ ਲੰਗਰ ਦੀ ਸੇਵਾ ਵੀ ਸੰਗਤ ਜੀ ਕਰ ਸਕਦੇ ਹੋ, ਜਿਵੇਂ ਸੰਗਤਾਂ ਆਮ ਹੀ ਗੁਰੂ ਘਰਾਂ ਵਿੱਚ ਕਰਦੀਆਂ ਹਨ ਕਿ ਜਦੋਂ ਵੀ ਉੱਥੋਂ ਦੇ ਭਾਂਡੇ ਜੂਠੇ ਹੋ ਜਾਂਦੇ ਹਨ ਤਾਂ ਸੰਗਤਾਂ ਉਹਨਾਂ ਨੂੰ ਧੋਂਦੀਆਂ ਹਨ, ਉਹਨਾਂ ਨੂੰ ਮਾਂਜਦੀਆਂ ਹਨ। ਇਹ ਸੇਵਾ ਅੱਜ ਵੀ ਗੁਰੂ ਘਰਾਂ ਦੇ ਵਿੱਚ ਹੋ ਰਹੀ ਹੈ, ਪਰ ਹੋਰ ਬਹੁਤ ਸਾਰੀਆਂ ਸੇਵਾਵਾਂ ਹਨ ਜਿਨ੍ਹਾਂ ਨੂੰ ਕੋਈ ਵੀ ਸੰਗਤ ਹੱਥ ਨਹੀਂ ਪਾਉਂਦੀ, ਜਿਨ੍ਹਾਂ ਬਾਰੇ ਸੰਗਤ ਸੋਚਦੀ ਵੀ ਨਹੀਂ ਹੈਗੀ। ਕਈ ਵਾਰ ਦੋਸਤੋ ਕੀ ਹੁੰਦਾ ਹੈ ਕਿ ਗੁਰੂ ਘਰ ਦੇ ਵਿੱਚ ਜੋ ਵੀ ਚਾਦਰਾਂ ਵਿਛੀਆਂ ਹੁੰਦੀਆਂ ਹਨ ਜਾਂ ਉਹ ਮੈਟ ਹੁੰਦੇ ਹਨ, ਉਹ ਮੈਲੇ ਹੋ ਜਾਂਦੇ ਹਨ, ਤਾਂ ਉਹਨਾਂ ਨੂੰ ਵੀ ਤੁਸੀਂ ਆਪਣੇ ਘਰ ਲਿਆ ਕੇ ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਤੁਸੀਂ ਫਿਰ ਤੋਂ ਗੁਰੂ ਘਰ ਦੇ ਵਿੱਚ ਵਿਛਾ ਸਕਦੇ ਹੋ। ਇਸ ਤਰ੍ਹਾਂ ਸੰਗਤ ਜੀ ਤੁਸੀਂ ਖੁਦ ਦੇਖਣਾ ਹੈ ਕਿ ਸਾਡੇ ਗੁਰੂ ਘਰ ਦੇ ਵਿੱਚ ਕਿਤੇ ਮਿੱਟੀ ਤਾਂ ਨਹੀਂ ਹੈਗੀ, ਕੋਈ ਅਜਿਹੀ ਵਸਤੂ ਤਾਂ ਨਹੀਂ ਹੈਗੀ ਜੋ ਖਰਾਬ ਹੋ ਗਈ ਹੈ ਜਾਂ ਜਿਸ ਉੱਪਰ ਮਿੱਟੀ ਪਈ ਹੋਈ ਹੈ। ਇਸੇ ਕਰਕੇ ਸੰਗਤ ਜੀ ਹਮੇਸ਼ਾ ਆਪਣੇ ਗੁਰੂ ਦੇ ਨਾਲ ਤੁਸੀਂ ਜੁੜ ਕੇ ਰਹਿਣਾ ਹੈ। ਸਿਰਫ ਮੱਥਾ ਟੇਕਣਾ ਸਾਡਾ ਮਕਸਦ ਨਹੀਂ ਹੁੰਦਾ। ਸਾਨੂੰ ਗੁਰੂ ਨੂੰ ਖੁਸ਼ ਕਰਨਾ, ਗੁਰੂ ਦੀ ਜਗ੍ਹਾ ਨੂੰ ਸਾਫ਼ ਕਰਨਾ, ਜਿੰਨੀ ਵੀ ਸੰਗਤ ਗੁਰੂ ਘਰ ਵਿੱਚ ਆ ਰਹੀ ਹੈ, ਉਹਨਾਂ ਨੂੰ ਖੁਸ਼ ਕਰਨਾ ਤੇ ਉਹਨਾਂ ਦੇ ਜੁੱਤੇ ਚੱਪਲਾਂ ਨੂੰ ਸਾਫ਼ ਕਰਨਾ ਵੀ ਸਾਡੀ ਇੱਕ ਸੇਵਾ ਹੀ ਹੁੰਦੀ ਹੈ ਜੀ। ਇਸ ਕਰਕੇ ਸੰਗਤ ਜੀ, ਜੇਕਰ ਪਰਮਾਤਮਾ ਦੇ ਲੜ ਲੱਗਣਾ ਹੈ, ਪਰਮਾਤਮਾ ਦੀ ਬਖਸ਼ਿਸ਼ ਤੁਸੀਂ ਲੈਣੀ ਹੈ, ਤਾਂ ਹਮੇਸ਼ਾ ਇਹ ਪੰਜ ਪ੍ਰਕਾਰ ਦੀਆਂ ਸੇਵਾਵਾਂ ਤੁਸੀਂ ਜ਼ਰੂਰ ਕਰਨੀਆਂ ਹਨ। ਇਸ ਨਾਲ ਹੀ ਸੰਗਤ ਜੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਇਸ ਤਰ੍ਹਾਂ ਦੀ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟਾਂ ਵਿੱਚ ਧੰਨ ਗੁਰੂ ਨਾਨਕ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।